ਢੇਰੀਆਂ ਤੋਂ ਸ਼ੁਰੂ ਹੋਇਆ। ਲੱਕੀ ਕੁਹਾੜੀ ਦੇ ਸ਼ੁਭਮ ਪਹਿਲਵਾਨ ਜੇ ਰੈਡੀ ਹੋ ਗਏ ਤਾਂ ਹੁਣ ਆ ਜਾਣੇ। ਪਰਮਿੰਦਰ ਪੱਟੀ ਤੇ ਦੀਪਕ ਕਾਦਰਾਂ ਦੀ ਵੀ ਕੁਸ਼ਤੀ ਬੜੀ ਟੌਪ ਦੀ ਹੋਈ। ਪੰਮਾ ਜੀ ਤਿਆਰ ਜੇ? ਫਿਰ ਆ ਜਾਓ। ਗਿੱਦਰ ਜੀ ਕਿੱਥੇ ਆ? ਗਿੱਦਰ ਤੇ ਪੰਮਾ ਜੀ ਆ ਜਾਓ, ਆ ਜਾਓ ਦੋਨੋਂ ਪਹਿਲਵਾਨ, ਗਿੱਦਰ ਤੇ ਨਾਲ ਪੰਮਾ ਪਹਿਲਵਾਨ।
ਪੰਮਾ ਪਹਿਲਵਾਨ ਉਧਰ ਲੱਕੀ ਕਹਾਣੀ ਦੇ ਸ਼ੁਭਮ ਰਾਏਵਾਲ ਬਾਈ ਉਹਨੇ ਵੀ ਆ ਜਾਣਗੇ।
ਹਾਏ ਹਰਸ਼ ਪਹਿਲਵਾਨ ਜੱਕੇਵਾਲ ਤੋਂ ਆਇਆ। ਜੱਗਾ ਜੰਮੂ, ਜੱਗਾ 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 ਜੰਮੂ।
ਹੈਲੋ,
ਪਿੰਡ ਅਲਕੜੇ ਤੋਂ ਸਰਦਾਰ ਸੰਤੋਖ ਸਿੰਘ ਜੀ ਨੰਬਰਦਾਰ ਸਾਹਿਬ ਜੀ ਆਪਣਾ ਮਾਨ ਸਨਮਾਨ ਲੈਣ। ਬਾਬਾ ਜਿੰਦਾ ਜੀ, ਹਰਜਿੰਦਰ ਸਿੰਘ ਜੀ ਵੀ ਮਾਨ ਸਨਮਾਨ ਲੈਣ ਅਲਕੜੇ ਤੋਂ।
ਹਾਂ,
ਉਧਰ ਸਾਡੇ ਮਾਨੂ ਪਹਿਲਵਾਨ ਜੀ ਤੇ ਫੌਜੀ ਪਹਿਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ, ਉਚੇਚੇ ਤੌਰ ਤੇ ਪਹੁੰਚੇ ਨੇ।
ਹਾਂਜੀ, ਮੇਰੇ ਵੀਰ ਜੀ ਭਲਵਾਨ ਜੀ, ਭਲਵਾਨ ਜੀ, ਇੱਕ ਮਿੰਟ ਖੋਲੋ ਵੀਰ ਜੀ।
ਠੀਕ ਹੈ ਜੀ, ਵਧੀਆ।
ਗੌਰਵ ਅਜਨਾਲਾ, ਚਿਰਾਗ ਦਿੱਲੀ, ਇਹ ਖਾੜੇ 'ਚ ਪਹੁੰਚਣ ਜੀ। ਗੌਰਵ ਅਜਨਾਲਾ, ਚਿਰਾਗ ਦਿੱਲੀ, ਇਹ ਖਾੜੇ 'ਚ ਪਹੁੰਚਣ ਤਾਂ ਆਪਣਾ ਦੇਵੇ ਜੀ। ਆ ਤਿੰਨ ਵੱਡੇ ਸਨਮਾਨ ਆ ਜੀ, ਨਿੰਮਾ ਸੇਰੇ ਵਾਲਾ, ਪੱਟੀ ਸੇਨੇ ਵਾਲੀਆ ਤੇ ਪੱਥਰ ਡੇਰਾ ਬਾਬਾ ਨਾਨਕ। ਕਮਲ ਯੂਟਿਊਬਰ ਪਹਿਲਵਾਨ ਬਲਦੇਵ ਸਿੰਘ ਜੀ ਝੂੰਡੇ ਵੱਲੋਂ ਸਨਮਾਨ ਹੋਇਆ। ਨਿੰਮਾ ਸੇਰਾ, ਪੱਟੀ ਸੇਨੇ ਵਾਲੀ, ਪੱਥਰ ਡੇਰਾ ਬਾਬਾ ਨਾਨਕ ਦੇ ਕਮਲ ਯੂਟਿਊਬਰ ਦਾ।
ਬਹੁਤ ਬਹੁਤ ਧੰਨਵਾਦ ਕਰਦੇ ਆ ਬਲਦੇਵ ਸਿੰਘ ਜੀ ਪਹਿਲਵਾਨ ਸਾਹਿਬ। ਢੋਲੀ ਵੀ ਨੂੰ ਥੋੜਾ ਜਿਹਾ ਨਾ ਤਾਲਮੇਲ ਦੇ ਨਾਲ, ਕਿਉਂਕਿ ਕੁਸ਼ਤੀਆਂ ਜਿਹੜੀਆਂ ਨਾ ਐਨ ਸਿਰੇ ਦੀਆਂ, ਜਿਹਨੂੰ ਕਹਿ ਦਈਏ ਨਾ ਬਈ ਮੱਕਿਓਂ ਪਤਾ ਕੁਛ ਨਹੀਂ, ਕੁਸ਼ਤੀਆਂ ਰੋਜ਼ ਚਾਲੂ ਹੋਣ ਲੱਗੀਆਂ ਹੈ। ਬਾਬਾ ਭਲਵਾਨ ਜੀ ਡੇਰਾ ਬਾਬਾ ਨਾਨਕ ਦੇ ਨਾਲ ਗਿੱਦੜ। ਬਈ ਖੇਡ ਪ੍ਰੇਮੀਓ, ਜਦੋਂ ਵੀ ਪੰਮਾ ਭਲਵਾਨ ਕੁਸ਼ਤੀ ਲੜਨ ਲੱਗਿਆ, ਉਹ ਸਮੇਂ ਦੇ ਹੁਣ ਘਰੂਕੇ ਵੀ ਬੰਦ ਹੋ ਗਏ ਆ, ਪਰ ਇਹ ਚੰਦਰੇ ਦੇ ਵਿੱਚ ਰੱਬ ਨੇ ਪਤਾ ਨਹੀਂ ਕੀ ਖਲੂਸ ਭਰਿਆ ਹੈ।
ਹੈਲੋ ਹੈਲੋ,
ਪੰਮਾ ਤੇ ਗਿੱਦੜ ਦੀ ਕੁਸ਼ਤੀ ਹੈ ਜੀ।
ਲਓ ਜੀ, ਵੱਡੇ ਸਨਮਾਨ ਆ ਜਾਓ ਬਈ। ਨਿੰਮਾ ਅਹ, ਪੱਟੀ ਸੋਹਣੇ ਵਾਲੀ ਆ ਬਲੀ। ਇਧਰ ਵੱਡੇ ਸਨਮਾਨ ਹੋ ਰਹੇ ਆ ਪਹਿਲਵਾਨਾਂ ਦੇ ਸਰਦਾਰ ਸੋਹੀ ਸਾਹਿਬ ਵੱਲੋਂ, ਸਰਦਾਰ ਮਨਜੀਤ ਸਿੰਘ ਜੀ ਸੋਹੀ, ਪੰਥ ਰਤਨ ਨੇ ਸਾਡੇ। ਪੱਥਰ ਡੇਰਾ ਬਾਬਾ ਨਾਨਕ, ਪੱਥਰ ਡੇਰਾ ਬਾਬਾ ਨਾਨਕ, ਬਲਦੇਵ ਸਿੰਘ ਜੀ ਵੱਲੋਂ ਸਨਮਾਨ ਹੋ ਰਿਹਾ ਜੀ ਪੱਥਰ ਡੇਰਾ ਬਾਬਾ ਨਾਨਕ ਦਾ। ਅਗਲਾ ਸਨਮਾਨ ਜੀ ਆਜੋ ਨਿੰਮਾ ਤੇਰੋ।
ਮੀਂਹ ਬੜਾ ਲੈ ਓਏ ਬਿੱਜੂ ਜਿਹਾ, ਕਿੰਨੀ ਉਮਰ ਹੋ ਗਈ ਚੱਲੀ ਹੋਈ ਇਹਨੂੰ ਅੰਮੇ ਨੂੰ?
ਨਿਰਮਲ ਜੀ ਆਓ ਜੀ।
ਆ ਗਿਆ ਜੀ।
ਵਾਹਵਾ ਉਮਰ ਹੋ ਗਈ।
ਅਗਰਮਲ
ਆ ਜੀ ਤੇ ਮਾਲੀ ਵੱਡੇ ਆ ਵਾ।
ਸਾਡੇ ਤੋਂ ਸਾਡੇ ਲਾਗੇ ਬੰਨੇ
ਨਿਰਮਲ ਤੇਰੋ।
ਹਾਂਜੀ।
ਸਾਡੇ ਲਾਗੇ ਬੰਨੇ ਹੀ ਤੇ
ਨਿੰਮਾ ਸ਼ੇਰੋ ਜੀ ਆ ਜਾਣਾ ਆ।
ਹਾਂਜੀ, ਪੱਟੀ ਸੇਨੇ ਵਾਲੀ, ਪੱਟੀ ਸੇਨੇ ਵਾਲੀ ਜੀ
ਦੋ ਚਾਰ ਸਾਲ ਪੰਜਾਹ ਸਾਲ ਤੋਂ ਉੱਤੇ ਜਾਣਦੇ ਆ,
ਵਾਹਵਾ ਉਮਰ ਹੋ ਚੱਲੀ ਆ।
ਤੁਸੀਂ ਵੀ ਆਓ।
ਪੰਜਾਹ ਸਾਲ ਤੋਂ ਉੱਤੇ ਜਾਣਦੇ ਆ।
ਕਮਲ ਯੂਟਿਊਬਰ
ਤੇਰਾ ਵੇ ਮੈਂ
ਤੇਰਾਂ ਜਾਣੇ ਵੇਖਣ ਡਿਆ ਪਈ, ਲਾਈਵ ਲਾਇਆ ਨਾ YouTube ਤੇ।
ਆਓ ਜੀ। ਕਮਲ ਜੀ, ਕਮਲ ਯੂਟਿਊਬ ਵਾਲੇ।
ਜਹਨ ਡਿਆ ਨੀ ਤੈਨੂੰ ਪਤਾ ਇੱਥੇ ਆ।
ਫੜ ਫੜ ਦਲਬੀਰ ਆਪਣਾ।
ਪੱਟੀ ਸਹਿਣੇ ਵਾਲੀ ਦਾ ਸਨਮਾਨ ਹੋ ਰਿਹਾ ਜੀ। ਮਾਂ ਬੋਲੀ ਦਾ ਲਾਡਲਾ ਪੁੱਤ ਹੈ, ਪੰਜਾਬੀ ਸੱਭਿਆਚਾਰ ਦੇ ਭੂੜੇ ਭੰਗੂੜੇ ਚ ਡੋਲੀਆਂ ਲੈ ਕੇ ਜਵਾਨ ਹੋਇਆ, ਪੰਜਾਬੀ ਬਹੁਤ ਚੱਜਦੀ ਆ।
ਲਾਗੇ ਇੱਕ ਲਾਗੇ ਛੱਡ ਫੇਰ ਤੇਰਾਂ ਜਾਣੇ ਹੋ ਗਏ ਵੇਖ ਲਾ।
ਹੈਲੋ, ਬਹੁਤ ਬਹੁਤ ਧੰਨਵਾਦ ਜੀ। ਚਿਰਾਗ ਫੇਰੀ ਨਾਲ ਅਖਾੜੇ ਦੇ ਨਾਲ ਜੁੜੀ ਹੁਣ ਚਿਰਾਗ ਦਿੱਲੀ ਖਾਲੇ ਜਾ ਕੇ ਖੜਾ ਕਰਨ ਜੀ। ਆਜੋ ਜੀ, ਚਿਰਾਗ ਅਖਾੜੇ ਦੇ ਨਾਲ ਜੁੜੀ ਹੁਣ। ਕਰਮਲ ਜੀ, ਮਾਈਕ ਲਾਓ ਤੁਸੀਂ
ਕਿੰਨੇ ਹੋਏ? ਅੱਠ ਹੋ ਗਏ।
ਉਹਨੂੰ। ਬਹੁਤ ਬਹੁਤ ਜੀ ਸਾਹਿਬ। ਹੈਲੋ,
ਲਾਈਵ ਪਾਇਆ ਨਾ YouTube ਤੇ।
ਚਿਰਾਗ ਦਿੱਲੀ ਜੀ, ਨਹੀਂ ਤਾਂ ਉਹਦੀ ਕੁਸ਼ਤੀ ਕੈਂਸਲ ਕੀਤੀ ਜਾਏਗੀ।
ਦੇਖਣ ਨਹੀਂ ਡਈ ਸਾਲੀ।
ਚਿਰਾਗ ਦਿੱਲੀ ਜੀ, ਇੱਕ ਮਿੰਟ ਦਾ ਮਤਲਬ ਅਖਾੜੇ 'ਤੇ ਪਹੁੰਚਣ। ਬਾਕੀ ਮੇਰੇ ਵੀ ਸਾਈਡ ਤੇ ਹੋ।
ਉਹ ਕਰਦੇ
ਬਲਦੇਵ ਜੀ, ਬਲਦੇਵ ਜੀ, ਬਲਦੇਵ ਜੀ,
ਦਿਖਣ ਨਹੀਂ ਡਿਆ
ਕਿੰਨੇ ਜਾਣੇ ਹੋਏ?
ਹਾਂਜੀ, ਮੇਨ ਕੁਸ਼ਤੀ ਜਿਹੜੀ ਬਲਦੇਵ ਭੂਆ ਜੀ।
ਘਟ ਗਏ।
ਦਿਖਣ ਨਹੀਂ ਡਿਆ।
ਪਰਮਿੰਦਰ ਭੱਟੀ, ਦੀਪਕ ਟੱਕਰਨ, ਇਹ ਵੀ ਪਹਿਲਵਾਨ ਜੀ ਖਾੜੇ 'ਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਪਾਸਾ ਛੱਡਿਆ ਵਾ, ਪਾਸੇ ਤੋਂ ਜਾ।
ਪਰਮਿੰਦਰ ਭੱਟੀ, ਦੀਪਕ ਟੱਕਰਨ, ਇਹ ਤਿਆਰ ਹੋਏ ਖਾੜੇ 'ਤੇ ਪਹੁੰਚਣ ਜੀ।
ਲਓ ਵੀ, ਸ਼ੈਰੀ ਤੇ ਹੈਰੀ, ਕੈਨੇਡਾ ਤੋਂ ਬਿੱਟੂ ਪਹਿਲਵਾਨ ਦੇ ਬੇਟੇ ਸ਼ੈਰੀ ਤੇ ਹੈਰੀ ਕਹਿੰਦੇ ਜੀ ਆਪਣੇ ਚਾਚੇ ਪਹਿਲਵਾਨ ਨਿਸ਼ਾਨ ਸਿੰਘ ਦਾ ਇਕਵੰਜਾ ਸੌ ਰੁਪਏ ਨਾਲ ਸਨਮਾਨ ਕਰਨਾ। ਸ਼ੈਰੀ ਤੇ ਹੈਰੀ, ਇਧਰ ਮੁਬਾਰਕਾਂ ਹੈ। ਸਿਆਣੇ ਕਹਿੰਦੇ ਨੇ ਕਿ ਪੁੱਤ ਜਵਾਨ ਹੋ ਗਏ, ਉਹ ਪਿਓ ਦੀ ਜੁੱਤੀ ਪੈਰਾਂ ਦੇ ਨੇੜੇ ਆ ਜਾਏ ਤੇ ਪਿਓ ਲਈ ਸਭ ਤੋਂ ਵੱਡੀ ਖੁਸ਼ਖਬਰੀ ਹੁੰਦੀ ਹੈ। ਤੇ ਅੱਜ ਜੇ ਗੱਲ ਕਰਾਂ ਤੇ ਸਰਦਾਰ ਤਲਵੀਰ ਸਿੰਘ ਗਿੱਲ ਦਾ ਲਖਤੇ ਜਿਗਰ ਤਲਵੀਰ ਸਿੰਘ ਗਿੱਲ ਦੇ ਮੋਢੇ ਨਾਲ ਮੋਢਾ ਜੋੜ ਕੇ ਖਲੋ ਗਿਆ।
ਆ ਚਲੀਏ ਉੱਥੇ ਲਾਗੇ ਚੱਲਦੇ ਆ।
ਉਧਰ ਫਿਰ ਅਮਰਜੀਤ ਪਹਿਲਵਾਨ ਕਹਿੰਦੇ ਆ ਕਿ ਸਤਾਰਾਂ ਤਰੀਕ ਨੂੰ ਖੈੜੇ ਬਾਲਾ ਚੱਕ ਵੱਡੀਆਂ ਚਾਰ ਕਲੱਬਾਂ ਦੇ ਮੈਚ ਹੋਣੇ ਆ। ਹੁਣ ਮਹਮਾ ਕੇ ਪਹੁੰਚੇ ਜੀ। ਇਹ ਜਾਣਕਾਰੀ ਤੁਹਾਡੇ ਨਾਲ ਕੱਲ ਤੱਕ ਅਸੀਂ ਸੋਸ਼ਲ ਮੀਡੀਆ ਤੇ ਵੀ ਸਾਂਝੀ ਕਰ ਦਿਆਂਗੇ ਕੌਣ ਕੌਣ ਆ ਰਿਹਾ ਹੈ, ਕਿਉਂਕਿ ਦੁਨੀਆ ਦੇ ਵੱਡੇ ਮੱਲ ਆ ਰਹੇ ਆ। ਅਜੇ ਫੈਸਲਾ ਨਹੀਂ ਹੋਇਆ ਬਈ ਪਹਿਲਵਾਨਾ, ਫੈਸਲਾ ਤਾਂ ਫੈਸਲਾ ਤਾਂ ਜੱਜ ਨੇ ਕਰਨਾ। ਤੁਸੀਂ ਦਲੀਲ ਦੇ ਸਕਦੇ ਹੋ, ਪਰ ਫੈਸਲਾ ਸਰਦਾਰ ਕੁਲਦੀਪ ਸਿੰਘ ਜੀ ਪੰਜਾਬ ਕੇਸਰੀ ਕਰਨਗੇ।
ਕੀ ਹੋਇਆ?
ਮੇਰਾ ਚੰਗੀ ਟੱਕਰ ਲੱਗੀ।
ਕਿੱਥੇ ਪੰਮਾ?
ਉਹ ਵੀ ਉਧਰ ਵੱਡੇ ਮੱਲ ਜਿਹੜੇ ਕੁਸ਼ਤੀ 'ਚ ਹੈ।
ਬੜਾ ਤਗੜਾ ਵੀ ਤੱਕਾ ਭਲਵਾਨ ਗਾੜੀ।
ਨੰਬਰਦਾਰ ਜੀ, ਵੱਡੀਆਂ ਕੁਸ਼ਤੀਆਂ ਅਨਾਉਂਸ ਕਰ ਦਿਓ ਜੀ। ਉਧਰ ਕਹਿੰਦੇ ਆ ਹੈਰੀ ਤੇ ਸ਼ੈਰੀ, ਬਿੱਟੂ ਪਹਿਲਵਾਨ ਦੇ ਮੁੰਡੇ ਕੈਰੋਂ ਨਿਕਲ ਵਾਲੇ ਦੇ ਕਹਿੰਦੇ ਆ ਕਿ ਸਰਦਾਰ ਨਿਸ਼ਾਨ ਸਿੰਘ ਪਹਿਲਵਾਨ ਆਪਣੇ ਚਾਚੇ ਦਾ ਇਕਵੰਜਾ ਸੌ
ਆ ਉੱਥੇ ਜਾ ਕੇ ਵੇਖ।
ਚੁੱਕਿਆ ਕਿੰਨੇ ਆ?
ਰੁਪਏ ਨਾਲ ਸਨਮਾਨ ਹੋਣਾ। ਕੁਸ਼ਤੀ ਆ ਵੀ ਬੜੀ ਵਧੀਆ, ਇਹ ਕੁਸ਼ਤੀ ਨਹੀਂ ਹੈ।
ਗਾੜੀ ਇਹਦੇ।
ਆਹ ਸਾਹਮਣੇ ਵੇਖ, ਆਹ ਸਾਹਮਣੇ ਵੇਖ ਕੀ ਬਣਦਾ, ਸਾਹਮਣੇ ਵੇਖ ਕੀ ਬਣਦਾ, ਆਹ ਸਾਹਮਣੇ ਵੇਖ ਕੀ ਬਣਦਾ, ਆਹ ਵੇਖ, ਆਹ ਵੇਖ ਸਾਹਮਣੇ ਕੀ ਬਣਦਾ।
ਕਾਲੇ ਸਾਹਿਬ ਕਹਿੰਦੇ ਆ ਸਾਹਮਣੇ ਕੀ ਬਣਦਾ। ਕਾਲੇ ਸਾਹਿਬ, ਇਹ ਤੇ ਉਹ ਗੱਲ ਹੁੰਦੀ, ਜੱਟਾਂ ਨੂੰ ਤੇ ਸ਼ਰੇਆਮ ਧੱਕਾ ਕਰਦਾ, ਸਾਡਾ ਚੱਲਦਾ ਧੱਕਾ ਸੀ ਤਾਂ ਕਰਦੇ, ਇਹ ਉਹ ਹੋ ਗਿਆ।
ਤਾਂ ਕਰਦੇ ਪਰ ਮਿੱਤਰੋ, ਜਿੱਥੇ ਚਾਰ ਭਾਂਡੇ ਉੱਥੇ ਖੜਕਦੇ ਆ। ਉਹ ਵਸਦੇ ਵਸਦੇ ਘਰੋਂ ਤੋਂ ਧੂੰਆਂ ਨਿਕਲੇ ਤਾਂ ਚੰਗਾ ਲੱਗਦਾ।
ਭਾਈ ਕੋਹਲੀ ਜੀ, ਲਓ ਬਈ ਕੁਸ਼ਤੀ ਪ੍ਰੇਮੀਓ, ਮੈਨੂੰ ਲੱਗਦਾ ਪੰਮੇ ਨੂੰ ਵੀ ਕੋਈ ਪਹਿਲੀ ਵਾਰ ਹੀ ਟੱਕਰਿਆ। ਸਹੀ ਗੱਲ ਹੈ, ਤਾੜੀ ਮਾਰੋ, ਹਰ ਸਾਲ ਮਾਲੀ ਐਵੇਂ ਖੜਦਾ ਰਿਹਾ। ਤੇ ਅੱਜ ਗਿੰਦਰ ਇੱਕ ਆਪ ਪੁਲਿਸ ਦਾ ਜਵਾਨ ਆ, ਇੱਧਰ ਹੋ, ਹੁਣ ਚੱਲਿਆ ਕਿੱਧਰ ਆ?
ਹਾਂ, ਕਰੋ
ਫੜਿਆ ਫੜਿਆ ਵਿੱਚ ਵਿੱਚ। Hello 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 hello
ਨਿੰਮੇ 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 ਪਹਿਲੀ ਵਾਰੀ ਟੱਕਰਿਆ।
ਇਹ ਤੁਹਾਡੇ ਨਹੀਂ ਬਣਾਉਣੇ।
ਹਲੋ ਨਿੰਮੇ, ਉਹ ਪਹਿਲੀ ਵਾਰੀ ਟੱਕਰਿਆ ਕੋਈ ਪੁਲਿਸ ਦਾ ਜੋਰ ਟੱਕਰਿਆ ਜਾਣਾ ਅੱਜ ਤੇਰੇ
ਹਾਂਜੀ, ਮੈਂ ਕਿਹਾ ਜੀ, ਇਹ ਪਹਿਲੀ ਵਾਰ ਗਿੰਦਰ ਟੱਕਰਿਆ ਪੰਮੇ ਨੂੰ।
ਚੱਲਦਾ ਓਏ ਹੋਏ ਹੋਏ ਹੋਏ,
ਗੁੱਸਾ ਪੰਮੇ ਨੂੰ ਵੀ ਹੁਣ ਪੂਰਾ ਚੜ ਗਿਆ ਜੇ।
ਜੀ, ਤੁਸੀਂ ਕਹਿਣਾ ਪੁਲਿਸ ਵਾਲਾ ਹੈ, ਹੁਣ ਮੈਂ ਪੁਲਿਸ ਦੀ ਗੱਲ ਕਰਨ ਲੱਗਿਆ ਕਿ ਪੁਲਿਸ ਪਰੋਲਾ ਲੱਗਦਾ ਵੇਖ ਕੇ ਗੇਟ ਢੇਰੀਏ ਨਾ, ਸੱਪ ਟੀਮਣਾ ਕਦੇ ਭੁੱਲ ਕੇ ਛੇੜੀਏ ਨਾ, ਕਿੱਕਰ ਬੇਰੀ ਕੰਡਿਆਂ ਕੋਲੇ ਕੇਲੇ ਰਹਿੰਦੇ ਨਾ, ਜੱਟ ਡਰਾਈਵਰ ਫੌਜੀ ਦਿੰਦੇ ਵਿਹਲੇ ਰਹਿੰਦੇ ਨੇ।
ਹਾਂਜੀ,
ਆ ਜੋਰ ਚੱਲ ਗਿਆ ਪੰਮੇ ਦਾ। ਆ ਤਗੜਾ ਹੋ ਜਾਣਾ ਮਿੱਤਰਾ। ਆ ਪੁਲਿਸ ਵਾਲਾ ਆ ਅੱਜ ਸਾਡਾ ਚੌਂਕੀ ਇੰਚਾਰਜ ਡਾਂਗ ਫੜ ਕੇ ਖਲੋਤਾ, ਕਹਿੰਦਾ ਜੇ ਹਰ ਗਿਆ ਤੇ ਡਾਂਗ ਫੇਰ ਦੇਣੀ ਤੈਨੂੰ। ਪੁਲਿਸ ਵਾਲਾ ਤਗੜਾ ਹੋ ਜਾ। ਆ ਆ ਆ
ਗਿੰਦਰ ਫੇਰ ਉੱਪਰ। ਢੋਲੀ ਜੀ, ਮੈਨੂੰ ਤਾਂ ਲੱਗਦਾ ਅੱਜ ਛੋਲੇ ਭੁੰਨ ਕੇ ਖਵਾ ਦੂ ਗਿੰਦਰ ਪੰਮੇ ਨੂੰ।
ਹੈਲੋ ਹੈਲੋ, ਲਾਡੀ ਨੰਬਰਦਾਰ ਜੀ, ਲਾਡੀ ਨੰਬਰਦਾਰ ਸਾਹਿਬ, ਹੁਣ ਫਿਕਰਾਂ ਲਾ ਲਓ, ਹੁਣ ਮੇਲਾ ਜਿਹੜਾ ਢਾਡਾ ਬਣ ਗਿਆ। ਪਤਾਰਥ ਭਲਵਾਨ ਜੀ ਵੀ ਖੁਸ਼, ਹੁਣ ਫਿਕਰਾਂ ਲਾ ਲਓ। ਭੁਪਿੰਦਰ ਸਿੰਘ ਜੀ ਖੱਟੀ ਸਾਹਿਬ।
ਏ ਭੱਟੀ, ਇਹ ਢੋਲੀ, ਇਹ ਗੱਲ ਉਹ ਹੋ ਗਈ ਜੇ ਕਿ ਅੰਨਾ ਮਾਰੇ ਅੰਨੀ ਨੂੰ ਤੇ ਘਸੁੰਨ ਵੱਜੇ ਥੰਮੀ ਨੂੰ। ਵਾਹ ਵੀ ਵਾਹ ਪੰਮਿਆ ਬਾਈ, ਇੱਕ ਪੰਮੇ ਦੀ ਸਿਫਤ ਵੇਖੀ, ਜਿੰਨਾ ਜੇ ਤਾੜੀ ਨਾ ਵੱਜੇ ਉਹ ਨਹੀਂ ਜੇ ਗਰਮ ਹੁੰਦਾ। ਜੇ ਪੰਮੇ ਦੀ ਤਾੜੀ ਮਾਰੇ ਸ਼ਾਇਦ ਕਿਤੇ ਗਰਮ ਹੋ ਜੇ। ਇਹ ਥੱਕ ਅਠਾਰਾਂ ਚੱਕਾ ਟਰਾਲਾ ਇਹ ਹੌਲੀ ਹੌਲੀ ਗਰਮ ਹੁੰਦਾ ਜੇ। ਆਹ ਰੱਖਦਾ ਧੌਣ ਤੇ ਗੋਡਾ, ਹੋਰ ਕੀ ਬਣੂਗਾ ਇਹ ਤੇ ਰੱਬ ਹੀ ਜਾਣਦਾ, ਇਹ ਤੇ ਰੱਬ ਹੀ ਜਾਣਦਾ ਕਿ ਜਦੋਂ ਧੌਣ ਤੇ ਗੋਡਾ ਨਾ ਬਹੁਤ ਤੰਗ ਕਰਦਾ। ਕਿ ਮੱਲ ਨੂੰ ਤੰਗ ਗੋਡਾ ਕਰਦਾ ਢੋਲੀ ਜੀ, ਕਿ ਮੱਲ ਨੂੰ ਤੰਗ ਗੋਡਾ ਕਰਦਾ, ਕੁੱਤੇ ਨੂੰ ਚਾਰ ਪੁਰਾਣੇ ਤੇ ਘੋੜੇ ਨੂੰ ਚੰਗ। ਹੋਏ ਹੋਏ ਤੇ ਹੋਈ ਹੋਈ ਕਿ ਨਹੀਂ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਏ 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 ਹਾਏ, ਹਾਲੇ ਹਾਲੇ ਨਹੀਂ, ਹਾਲੇ ਪੂਜਾ ਦੀ ਆਵਾਜ਼ ਵਧਾ ਲਿਓ, ਪੂਜਾ ਸਾਊਂਡ ਵਾਲਿਓ, ਥੋੜੀ ਕੁ ਖੋਲ ਦਿਓ ਆਵਾਜ਼। ਉਹ ਬੱਚੇ ਯੁੱਧ ਸ਼ੁਰੂ।
ਉਹ ਚੁੰਡੇ ਦੇ ਵਿੱਚ ਹਮਲਾ ਖੁੱਲਾ ਹੋ ਗਿਆ। ਇੱਕ ਵਾਰੀ ਜ਼ੋਰ ਨਾਲ ਤਾੜੀ ਮਾਰ ਦਿਓ। ਭਾਜੀ ਮਨਜੀਤ ਸਿੰਘ ਜੀ ਸੋਈ ਸਾਹਿਬ, ਆਉਂਦਾ ਸਵਾਦ, ਆਉਂਦਾ ਸਵਾਦ, ਆ ਹੁੰਦੀ ਆ ਕੁਸ਼ਤੀ।
ਢੋਲੀ ਜੀ, ਢੋਲੀ ਪੱਟੀ, ਜਿਵੇਂ ਸੋਈ ਸਾਹਿਬ ਦੀ ਆਵਾਜ਼ ਸੀਨੇ ਦੇ ਵਿੱਚ ਠੰਡ ਪਾਉਂਦੀ ਆ, ਐਸ ਕੁਸ਼ਤੀ ਨੇ ਵੀ ਠੰਡ ਪਾਤੀ ਜੀ।
ਦੁੱਖ ਤੋੜ ਤੇ ਦਿੱਤਾ।
ਬੜੀ ਤੇਜ਼ ਤਰਾਰ ਕੁਸ਼ਤੀ ਹੋਈ ਆ, ਪਰ ਜਿੱਡੀ ਵੱਡੀ ਕੁਸ਼ਤੀ ਪੈਸੇ ਪੂਸੇ ਨਹੀਂ ਲੱਗੇ। ਆਹ ਵੇਖੋ ਪੰਮਾ ਆ ਗਿਆ ਉੱਪਰ। ਏ, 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 ਪੰਜ ਚਾਰ ਭਾਈ, ਪੰਜਾਂ ਚਾਰ ਰੈਫਰੀਆਂ ਨੇ ਇਹਨਾਂ ਨੇ ਵੇਖੋ ਚੱਕਰਾਂ ਹੀ ਪਾਤਾ ਵੀ ਕੀ ਹੁੰਦਾ। ਉਧਰਲੇ ਪਾਸੇ ਪੰਮਾ ਤੇ ਗਿੰਦਰ, ਭਾਈ ਚੱਲਦੀ ਕੁਸ਼ਤੀ ਦੇ ਵਿੱਚ ਕੋਈ ਵੀ ਹੋ ਸਕਦਾ। ਗਿੰਦਰ ਪਹਿਲਵਾਨ ਨਾਲ ਹੱਲਾ ਭਾਈ, ਇਲਾਕੇ ਦੇ ਵਿੱਚ ਤੇਰਾ ਵੀ ਨਾਮ ਬਣ ਜਾਣਾ ਈ। ਪੰਮਾ ਪੰਮਾ ਹੋਈ ਪਈ ਆ ਗਿਆ, ਆ ਕਿੱਧਰ, ਆ ਕਿੱਧਰ, ਅੰਦਰ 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 ਅੰਦਰ।
ਏ ਨਿੰਮਾ ਜੀ,
ਉਹ ਬਾਜਾ ਨਾ ਪਤਾ ਨਹੀਂ ਕਿਹਦੇ ਤੇ ਡੱਕਣਾ ਜੇ। ਓਹੋ
ਕਾਲੋ ਸਾਹਿਬ
ਮੈਂ ਬਈ ਕਾਸੇ ਪੱਖੋਂ ਕੇ ਆਪ ਹੀ ਵਿੱਚ ਖੜੇ ਬਸ਼ਰ ਤੇ ਗੌਰਵ ਅਜਨਾਲਾ। ਚਲੋ ਹਾਦੀ ਅੜੀ ਦੇ ਨਾਲ ਹੀ ਰੈਡੀ ਹੋ ਜਾ ਵੀ ਅਗਲੀ ਕੁਸ਼ਤੀ ਹੋਣੀ ਜੇ।
ਭਾਈ, ਉਹ
ਓਏ ਹੋਏ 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 ਹੋਏ। ਹਾਂਜੀ
ਇੱਕ ਐਲਾਨ ਹੋਇਆ ਮਾਲੀ ਦੀ ਕੁਸ਼ਤੀ ਦੇ ਲਈ ਸਾਡੇ ਨਾਲ ਸਰਪੰਚ ਕੋਟ ਪਾਲੀ ਰੰਧਾਵਾ ਤੇ ਸੋਨੀ ਰੰਧਾਵਾ ਜੀ ਕਹਿੰਦੇ ਆਪਣੇ ਵੱਲੋਂ ਇੱਕੀ ਹਜ਼ਾਰ ਮਾਲੀ ਵਾਲੇ ਮੱਲ ਨੂੰ ਜਿੱਤਣ ਵਾਲੇ ਮੱਲ ਨੂੰ ਦਿੱਤਾ ਜਾਵੇਗਾ।
ਭਾਈ, ਭਾਈ ਪਰਮਿੰਦਰ ਪੱਟੀ ਤੇ ਦੀਪਕ ਕਕਰਾਨ ਉਹ ਵੀ ਸਾਡੇ ਵਿੱਚ ਪਹੁੰਚ ਗਏ ਨੇ। ਦੋ ਮਿੰਟ ਕੁਸ਼ਤੀ ਤੋਂ ਬਾਅਦ ਆਪਾਂ ਉਹਨਾਂ ਨੂੰ ਬੁਲਾਉਂਦੇ ਹਾਂ ਜੀ, ਦੋ ਮਿੰਟ ਕੁਸ਼ਤੀ ਤੋਂ ਬਾਅਦ। ਮੈਂ ਬਈ ਇਧਰਲੇ ਪਾਸੇ ਆਹ ਕਿੰਦਰ ਉੱਪਰ, ਇਹ ਕਿੱਧਰ ਲੈ ਚੱਲਿਆ ਦੇਖੋ, ਬੱਲੇ ਬੱਲੇ ਬੱਲੇ। ਇਹ ਅੰਦਰ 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 ਕਰਾ ਦਿਓ ਜੀ ਇਹਨਾਂ ਨੂੰ। ਸੌਰੀ
ਉਹਨਾਂ ਸਾਜਨ ਭਲਵਾਨ ਦੁਬਈ, ਨਿਸ਼ਾਨ ਸਿੰਘ ਜੀ ਭਲਵਾਨ ਦਾ ਬੇਟਾ ਕਹਿੰਦਾ ਆਹ ਕੁਸ਼ਤੀ ਤੋਂ ਜਿੱਤਣ ਵਾਲੇ ਮੱਲ ਨੂੰ ਪੰਜ ਸੌ ਸਾਡੇ ਵੱਲੋਂ ਦਿੱਤਾ ਜਾਵੇਗਾ। ਜਿੱਤਣ ਭਲਵਾਨ ਜੀ ਸਵਾਦ ਲਿਆਤਾ ਕਿ ਅਜੇ ਤਾਂ ਤੀਰ ਕਮਾਨ ਦੇ ਵਿੱਚ ਕੁਝ ਵੀ ਹੋ ਸਕਦਾ, ਅਜੇ ਤਾਂ ਗਿਆਨ ਮੈਦਾਨ ਦੇ ਵਿੱਚ ਹੈ ਕੁਝ ਵੀ।
ਭਾਈ ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਓਹੋ ਭਾਈ, ਜਿਹੜਾ ਕਿੰਦਰ ਨੂੰ ਪਿਆਰ ਕਰਦਾ ਤਾੜੀ ਮਾਰ ਕੇ ਦੱਸੋ।
ਪਾਣੀ ਪਾਣੀ ਪੰਜਾਬ ਗਰਾਊਂਡ ਦੇ ਵਿੱਚ ਪਾਣੀ ਦੀ ਪਾਣੀ ਪਾਣੀ ਦਾ ਪਾਣੀ ਹੋ ਗਿਆ ਪਹਿਲਵਾਨ ਅੱਜ ਦੋਵੇਂ।
ਨਹੀਂ ਨਹੀਂ ਕਾਲੋ ਸਾਹਿਬ, ਇਹ ਪੰਮਾ ਭਲਵਾਨ ਕਹਿੰਦਾ ਸਾਡੇ ਉਸਤਾਦ ਨੇ ਨਹੀਂ ਦੱਸਿਆ ਪਾਣੀ ਪੀਣਾ, ਨਾ ਪਾਣੀ ਪੀਣਾ ਤੇ ਨਾ ਪੀਣ ਦੇਣਾ।
ਇਹ ਐਦਾਂ ਹੀ ਚੱਲੂ ਕੰਮ। ਜੇ ਸਵਾਦ ਆਇਆ ਤਾਂ ਤਾੜੀ ਮਾਰ ਕੇ ਦੱਸੋ, ਕੁਸ਼ਤੀ ਵਧੀਆ ਲੱਗੀ ਆ।
ਇਧਰ ਪੰਜਾਬ ਪੁਲਿਸ ਬੜੀ ਖੁਸ਼, ਇੱਧਰ ਪੰਜਾਬ ਪੁਲਿਸ ਵਾਲਾ ਬੜਾ ਖੁਸ਼ ਆ, ਕਹਿੰਦੇ ਵੀ ਸਾਡੇ ਪੁਲਿਸ ਵਾਲੇ ਨੇ ਪੰਮੇ ਨੂੰ ਵੱਡੀ ਟੱਕਰ ਦਿੱਤੀ ਆ। ਉਹ ਕੋਈ ਜਿੱਤੇ ਕੋਈ ਹਾਰੇ, ਪਰ ਕੁਸ਼ਤੀ ਉਹਦੇ ਨਾਲ ਦੀ ਨਹੀਂ ਮੁੜ ਕੇ ਵੇਖਣ ਨੂੰ ਮਿਲਣੀ।
ਪਰ ਕਾਲੋ ਸਾਹਿਬ, ਇੱਧਰ ਕਮੇਟੀ ਦਾ ਵੀ ਫੈਸਲਾ ਵੀ ਕੁਸ਼ਤੀ ਆਰ ਪਾਰ ਹੀ ਲੈਣੀ ਆ, ਨਾ ਕੋਈ ਟੌਸ ਤੇ ਨਾ ਕੋਈ ਪੁਆਇੰਟ, ਕੁਸ਼ਤੀ ਆਰ ਪਾਰ ਲੈਣੀ, ਆਰ ਪਾਰ। ਪਰ ਇਹਨਾਂ ਨੂੰ ਵਿੱਚ ਕਰਾ ਦਿਓ, ਅੰਦਰ ਕਰਾ ਦਿਓ, ਨਹੀਂ ਸੌਰੀ ਸੌਰੀ, ਅੰਦਰ ਨਹੀਂ, ਸੈਂਟਰ ਦੇ ਵਿੱਚ, ਸੈਂਟਰ ਦੇ ਵਿੱਚ ਕਰਾ ਦਿਓ, ਕੁਸ਼ਤੀ ਦਾ ਤਾਂ ਸਵਾਦ ਹੋਣਾ। ਇਹ ਪਬਲਿਕ,
ਪੰਮਾ ਜੀ, ਤੁਸੀਂ ਵੀ ਪੁਲਿਸ ਵਾਲੀ ਭਾਸ਼ਾ ਵਰਤਣ ਲੱਗ ਪਏ ਹੁਣ, ਤੁਸੀਂ ਪੁਲਿਸ ਵਾਲੀ ਭਾਸ਼ਾ ਵਰਤਣ ਲੱਗ ਪਏ ਆ ਭਾਈ।
ਇਹ ਪੁਲਿਸ ਸਾਡੀ ਭਰਾ ਵਾ, ਸਾਡੀ ਆਪਣੀ ਪੰਜਾਬ ਪੁਲਿਸ ਆ।
ਆਰਵ ਨਾ ਕਰ।
I am proud of Punjab Police.
ਓ ਓ ਗਿੰਦਰ, ਓ ਗਿੰਦਰ ਸਿੰਘ ਸਰਦਾਰ, ਉਹ ਲਾਲ ਰੰਗ ਵਿੱਚ
ਓਏ ਆ ਤੰਗੜੀ
ਪੰਮਾ।
ਭਾਈ, ਜਿਹੜਾ ਸਿੱਖ ਪਹਿਲਵਾਨ ਨੂੰ ਪਿਆਰ ਕਰਦੇ ਤਾੜੀ ਮਾਰ ਕੇ ਦੱਸੋ। ਓਏ ਹੋਏ ਹੋਏ, ਕਿ ਅਸੀਂ ਸਿੱਖੀ ਨਹੀਂ ਪਿੰਡੇ ਦੇ ਸੁਆਹ ਮੰਨ ਲਈ ਤੇ ਜੁੱਸੇ ਆਪਣੇ ਖੂਨ ਨਾਲ ਲਬੇੜਦੇ ਰਹੇ। ਅਸੀਂ ਸਿੱਖੀ ਨਹੀਂ ਪਿੰਡੇ ਦੇ ਸੁਆਹ ਮੰਨ ਲਈ, ਜੁੱਸੇ ਆਪਣੇ ਖੂਨ ਨਾਲ ਲਬੇੜਦੇ ਰਹੇ। ਲੈ ਕੇ ਥਾਪਣਾ ਗੁਰੂ ਗੋਬਿੰਦ ਸਿੰਘ ਤੋਂ ਜਾਣ ਬੁੱਝ ਕੇ ਸੱਪਾਂ ਨੂੰ ਛੇੜਦੇ ਰਹੇ। ਫੋਕੇ ਵਹਿਮ ਜੋ ਦਿਲਾਂ ਦੇ ਵਿੱਚ ਪਾਲ ਪੈ ਗਏ, ਉਹਨਾਂ ਭਰਮਾਂ ਨੂੰ ਦਿਲਾਂ ਚੋਂ ਕੱਢ ਦਈਦਾ। ਉਹ ਚੌੜੀ ਛਾਤੀ ਵਿੱਚ ਦਿਲ ਦਸ਼ਮੇਸ਼ ਜੀ ਦਾ, ਜਿਉਂਦੇ ਜੀ ਵੈਰੀ ਨੂੰ ਧਰਤੀ 'ਚ ਗੱਡ ਦਈਦਾ।
ਗੱਟ ਦਈਦਾ, ਗੱਟ ਦਈਦਾ।
ਆਓ
ਏ ਕਾਲੋ ਸਾਹਿਬ, ਉਹ ਸਿੱਖੀ ਹੈ ਜਿਹੜੀ ਲਾਲ ਕਿਲੇ ਦੀਆਂ ਕੰਧਾਂ 'ਤੇ ਦਿਖਾਈ ਦਿੰਦੀ ਹੈ। ਇਹ ਉਹ ਸਿੱਖੀ ਹੈ, ਇਹ ਉਹ ਸਿੱਖੀ ਹੈ ਭਾਈ। ਬਲਵਿੰਦਰ ਪਿੱਜ ਪੱਟੀ।
ਹੈਲੋ, ਉਹ ਮੈਨੂੰ ਅੱਜ ਲੱਗਦਾ ਵੀ ਪੰਮਾ ਚੱਲਿਆ ਨਹੀਂ ਸਰੀਰ ਲੱਗਦਾ, ਕਈ ਵਾਰ ਇਲਾਕੇ ਦਾ ਡਰ ਬੜਾ ਹੁੰਦਾ। ਭਾਈ ਸ਼ੁਭਮ ਰਾਏ ਵਾਲੇ ਤੇ ਲੱਕੀ ਪਹਿਲਵਾਨ ਜੀ ਤਿਆਰ ਹੋ ਗਿਆ ਜੋ। ਚਲੋ ਚਲੋ ਠੀਕ ਹੈ।
ਨਿੰਮਾ ਜੀ, ਸਾਡੀ ਪ੍ਰਬੰਧਕ ਕਮੇਟੀ ਨੇ ਫੈਸਲਾ ਲੈ ਲਿਆ, ਦੋ ਮਿੰਟ ਹੁਣ ਆਹ ਕੁਸ਼ਤੀ ਦੇ, ਦੋ ਮਿੰਟ ਦੀ ਕੁਸ਼ਤੀ ਆ ਪੰਮਾ ਪਹਿਲਵਾਨ ਜੀ।
ਹੈਲੋ ਹੈਲੋ ਹੈਲੋ,
ਹਾਂਜੀ।
ਇੱਕ ਮਿੰਟ ਜੀ। ਹਾਂਜੀ, ਸਾਡੇ ਭੁਪਿੰਦਰ ਸਿੰਘ ਜੀ ਜਰਮਨ ਵਾਲੇ, ਉਹਨਾਂ ਨੂੰ ਮਾਨ ਸਨਮਾਨ ਕੀਤਾ ਜਾਏਗਾ। ਭੁਪਿੰਦਰ ਸਿੰਘ ਜੀ ਜਰਮਨ ਵਾਲੇ। ਸਾਡੇ ਥੋੜਾ ਬਿੱਲਾ ਬਿੱਲਾ ਵੀ ਨਾ ਇੱਕ ਰਾਜ ਯਾਰ ਮੇਨ। ਸਾਡੇ ਲੱਖਾ ਸਰਪੰਚ ਜੀ ਮਹਿਤਾ ਨੂੰ, ਉਹਨਾਂ ਨੂੰ ਮਾਨ ਸਨਮਾਨ ਕੀਤਾ ਜਾਏਗਾ ਜੀ।
ਭਾਈ ਉਧਰ ਚੱਲਦੀ ਕੁਸ਼ਤੀ ਦੇ ਲਈ
ਜੀ ਨੰਦ ਭਾਜੀ ਤੁਸੀਂ ਆਓ ਪਿੰਦੇ ਵੀਰ।
ਭਾਈ ਚੱਲਦੀ ਹੋਈ ਕੁਸ਼ਤੀ ਦੇ ਵਿੱਚ ਇੱਕ ਮਿੰਟ ਦਾ ਸਮਾਂ ਹੁਣ ਬਾਕੀ ਹੈ। ਜਿਹੜਾ ਕੁਸ਼ਤੀ ਜਿੱਤ ਗਿਆ ਲਵ ਕੌਰ ਸਰਪੰਚ ਪਾਣੀ
ਹੈਲੋ ਹੈਲੋ, ਇਹ ਸਿਆਲਕਾ ਸਾਹਿਬ ਨੂੰ, ਸਿਆਲਕਾ ਸਾਹਿਬ ਨੂੰ ਸਿਆਲਕਾ
ਇੱਕੀ ਹਜ਼ਾਰ ਦਿੱਤਾ ਜਾਣਾ ਹੈ। ਹਾਂਜੀ,
ਭਾਈ ਇਸ ਕੁਸ਼ਤੀ ਤੋਂ ਬਾਅਦ
ਮੇਜਰ ਸਿੰਘ ਸਿਆਲਕਾ ਜੀ, ਮੇਜਰ ਸਿੰਘ ਸਿਆਲਕਾ ਆਪਣਾ ਮਾਨ ਸਨਮਾਨ ਪਾਉਣ।
ਜੱਗਾ ਵਾਲੇ ਪੰਮੂ ਤੇ ਹਰਸ਼ੇ ਜੱਖੋਵਾਲ ਤਿਆਰ ਰਹਿਣਗੇ ਜੀ। ਇਹ ਵੀ ਤਗੜੀ ਕੁਸ਼ਤੀ, ਥੋੜੀ ਗਰਾਊਂਡ ਜਿਹੜੀ ਖਾਲੀ ਕਰ ਦਿਓ, ਦੋ ਮਿੰਟ ਦਾ ਸਮਾਂ ਜੀ ਕੁਸ਼ਤੀ ਨੂੰ। ਪੰਮਾ ਜੀ ਇੱਕ ਮਿੰਟ ਜੀ। ਭਾਈ ਪੰਮਾ ਪਹਿਲਵਾਨ, ਗਿੰਦਰ ਪਹਿਲਵਾਨ ਜੀ, ਅਗਰ ਕੋਈ ਦਾ ਪੇਚ ਰਹਿ ਗਏ ਉਸਤਾਦਾਂ ਦੇ ਦੱਸੇ ਤੇ ਮਾਰ ਲਓ। ਇੱਕ ਮਿੰਟ ਦਾ ਸਮਾਂ ਰਹਿ ਗਿਆ।
ਹਾਂ ਵੀ ਤਗੜਾ ਹੋ ਗਿਆ, ਇਹ ਪੂਰਾ ਮਜ਼ਾ ਲਿਆ ਈ। ਦੇਖੀ ਆ ਇੱਕ ਮਿੰਟ, ਕਿਆਮਤ ਦਾ ਸਮਾਂ ਤੇਰੇ ਲਈ।
ਕਾਲੋ ਸਾਹਿਬ, ਕਾਲੋ ਸਾਹਿਬ, ਇੱਕੀ ਹਜ਼ਾਰ ਲੱਗ ਗਏ।
ਓਏ ਪੱਖ ਦੀ ਘੜੀ ਹੈ।
ਇਹ ਕੁਸ਼ਤੀ ਕੋਈ ਵੀ ਪਹਿਲਵਾਨ ਜਿੱਤਦਾ, ਲਵ ਕੋਟ ਪਾਲੀ ਰੰਧਾਵਾ ਤੇ ਸੋਨੀ ਰੰਧਾਵਾ ਕਹਿੰਦੇ ਇੱਕੀ ਹਜ਼ਾਰ ਗਿਣ ਕੇ ਦੇਵਾਂਗੇ।
ਕਿਆ ਬਾਤ ਹੈ, ਕਿਆ ਬਾਤ ਹੈ ਗਿੰਦਰਾ ਪੰਮਿਆ, ਸਟਾਰਾਂ 'ਚ ਨਾ ਆਉਂਦਾ ਤੇ ਅੱਜ ਗਿੰਦਰ ਜੇ ਤੂੰ ਜਿੱਤਣਾ ਤੇ ਕੱਲ ਦਾ ਸਟਾਰ ਗਿੰਦਰ ਹੋਊਗਾ।
ਏ ਗਿੰਦਰ ਪਹਿਲਵਾਨ ਜੀ,
ਬਿੱਟੂ ਪਹਿਲਵਾਨ ਕਹਿੰਦਾ ਗਿਆਰਾਂ ਹਜ਼ਾਰ, ਬਿੱਟੂ ਪਹਿਲਵਾਨ ਹੁਣ ਲੈ ਆ ਗਿਆਰਾਂ ਹਜ਼ਾਰ।
ਇੱਕੀ ਹਜ਼ਾਰ ਲਵ ਕੌਰ ਦੇ ਪਾਲੀ ਰੰਧਾਵਾ ਤੇ ਸੋਨੀ ਰੰਧਾਵਾ, ਇੱਕੀ ਹਜ਼ਾਰ ਦੀ ਕੁਸ਼ਤੀ ਹੋ ਗਈ।
ਹੈਲੋ ਭਾਈ ਪੰਮਾ ਪਹਿਲਵਾਨ ਜੀ, ਇੱਕ ਮਿੰਟ ਰਹਿ ਗਿਆ, ਕੋਈ ਦਾ ਪੇਚ ਮਾਰਨਾ ਕੁਸ਼ਤੀ ਮਾਰ ਲਓ।
ਗਿਆਰਾਂ ਗਿਆਰਾਂ ਬਿੱਟੂ ਪਹਿਲਵਾਨ ਕਹਿੰਦਾ ਜਿਹੜਾ ਜਿੱਤੂ ਗਿਆਰਾਂ ਹਜ਼ਾਰ ਦਿਆਂਗੇ, ਗਿਆਰਾਂ ਹਜ਼ਾਰ।
ਭਾਈ ਮਨਪ੍ਰੀਤ ਜੀ ਤੇ ਜਮਾ ਤਿਆਰ ਨੇ ਜੀ।
ਆ ਅੰਦਰ ਅੰਦਰ ਕਰ ਦਿਓ ਕਰੀ, ਅੰਦਰ ਕਰ ਦਿਓ ਕਰੀ, ਇੱਕ ਕਰੀ ਅੰਦਰ ਕਰ ਦਿਓ।
ਇੱਕ ਮਿੰਟ, ਨਹੀਂ ਅੰਦਰ ਨਾ ਕਹੋ ਜੀ ਕਾਹਲੋਂ ਸਾਹਿਬ, ਸੈਂਟਰ 'ਚ ਕਹਿ ਦਿਓ, ਕਰਕ ਰੇਖਾ ਦੇ ਕਹਿ ਦਿਓ। ਨਾ ਬਈ ਜੇ ਸਵਾਲ ਹੈ ਤਾੜੀ ਮਾਰੋ ਤੇ ਮਿਹਰਬਾਨੀ।
ਹਲੋ ਵੀ ਸਵਾਦ ਵਾਲੀ ਗੱਲ ਹੈ ਤਾਂ ਪਹਿਲਵਾਨਾਂ ਨੇ ਪੈਸਾ ਵਸੂਲ ਕੁਸ਼ਤੀ ਕੀਤੀ ਹੈ। ਇੱਥੇ ਜਿਸ ਤਰ੍ਹਾਂ ਜਾਦੂਗਰ ਕਹਿੰਦਾ ਨਾ ਆਪਣੇ ਪੈਰਾਂ ਦੀ ਮਿੱਟੀ ਮਤ ਛੋੜਨਾ, ਤੇ ਕਿਸੇ ਵੀ ਦਰਸ਼ਕ ਨੇ ਆਪਣੇ ਪੈਰਾਂ ਦੀ ਮਿੱਟੀ ਨਹੀਂ ਛੱਡੀ। ਜਿੱਥੇ ਵੀ ਖੜੇ ਆ ਲੋਕ ਅੱਖ ਨਹੀਂ ਝਪਕਣ ਦੇ, ਪਤਾ ਨਹੀਂ ਅੱਖ ਝਪਕਦੇ ਕੀ ਹੋ ਜਾਣਾ, ਕਿਉਂਕਿ ਇਹੋ ਜਿਹੀਆਂ ਕੁਸ਼ਤੀਆਂ ਕਦੇ ਕਦੇ ਇਤਿਹਾਸਕ ਕੁਸ਼ਤੀਆਂ ਕਦੇ ਕਦੇ ਮਿਲਦੀਆਂ ਨੇ।
ਓਏ
ਇਧਰ ਬਿੱਟੂ ਪਹਿਲਵਾਨ ਕਹਿੰਦੇ ਆ ਕਿ ਗਿਆਰਾਂ ਹਜ਼ਾਰ ਦੇਵਾਂਗੇ ਜਿਹੜਾ ਜਿੱਤੂਗਾ।
ਮੋਟਰਸਾਈਕਲ ਵੇਖ ਆਪਣਾ, ਉੱਥੇ ਵੇਖ ਕੇ ਆ। ਹੈਂ?
ਨਿਸ਼ਾਨ ਪਹਿਲਵਾਨ ਜੀ, ਆਓ ਇੱਧਰ, ਇਕਵੰਜਾ ਸੌ ਦਾ ਤੁਹਾਡਾ ਸਨਮਾਨ ਕਰੀਏ।
ਚਲੋ ਚਲੋ ਸਾਹਿਬ, ਇੱਕ ਮਿੰਟ ਦੇ ਦਿਓ।
ਇੱਧਰ ਆਓ, ਇੱਧਰ ਆ ਜਾਓ ਨਿਸ਼ਾਨ ਜੀ, ਸਿੱਧੇ ਤੁਰੇ ਆਓ। ਆ ਪਹਿਲਵਾਨ ਨਿਸ਼ਾਨ ਜੀ, ਆਓ ਜੀ।
ਭਾਈ ਮਾਲੀ ਦੀ ਕੁਸ਼ਤੀ, ਲੱਕੀ ਕਹਾਲੀ ਤੇ ਸ਼ੁਭਮ ਰਾਏਵਾਲ। ਆਈਏ ਹੁਣ ਲੱਕੀ ਜੀ ਅਖਾੜੇ ਦੇ ਵਿੱਚ।
ਹੈਲੋ ਭਾਈ, ਇਸ ਤੋਂ ਪਹਿਲਾਂ ਇੱਕ ਹੋਰ ਕੁਸ਼ਤੀ ਸ਼ੁਰੂ ਨਾਲ ਕਰਾ ਲਈ ਮਿੱਤਰੋ।
ਮੇਨ ਮਾਲੀ ਦੀ ਜਿਹੜੀ ਕੁਸ਼ਤੀ ਆ।
ਭਾਈ, ਇਹ ਕੁਸ਼ਤੀ ਕਰਾਈ ਫਿਰ ਇੱਕ ਕੁਸ਼ਤੀ ਜਿਹੜੀ ਪੁਆਇੰਟ ਤੇ ਆਪਾਂ ਪਹਿਲਾਂ ਕਰਾ ਲਈਏ।
ਆਏ
ਬੜੀ ਤਕੜੀ ਕੁਸ਼ਤੀ ਹੈ ਇੰਟਰਨੈਸ਼ਨਲ ਰੂਲਾਂ ਦੇ ਸਾਰੇ।
ਇੱਕ ਸਨਮਾਨ ਕਰਵਾ ਲਿਆ ਜੀ, ਇੱਕ ਸਨਮਾਨ ਕਰਵਾ ਲਿਆ ਜੀ।
ਇਹ ਕੁਸ਼ਤੀ ਪੁਆਇੰਟ ਤੇ ਹੋਣੀ।
ਪਹਿਲਵਾਨ ਨਿਸ਼ਾਨ ਜੀ ਦੇ ਭਤੀਜੇ ਹੈਰੀ ਤੇ ਸ਼ੈਰੀ ਬਿੱਟੂ ਪਹਿਲਵਾਨ ਦੇ ਬੇਟਾ ਨਿਸ਼ਾਨ ਪਹਿਲਵਾਨ ਦਾ ਇਕਵੰਜਾ ਸੌ ਰੁਪਈਏ ਨਾਲ ਸਨਮਾਨ ਕਰ ਰਹੇ ਆ ਬਈ।
ਕਾਲੋ ਸਾਹਿਬ, ਹੁਣ ਆਪਾਂ ਮੇਨ ਜਿਹੜੀ ਮਾਲੀ ਦੀ ਕੁਸ਼ਤੀ ਸਭ ਤੋਂ ਪਹਿਲਾਂ ਕਰਾਵਾਂਗੇ। ਉਸ ਤੋਂ ਬਾਅਦ ਨਾਲ ਹੀ ਪਰਮਿੰਦਰ ਪੱਟੀ ਤੇ ਦੀਪਕ ਕੱਕਰਨ ਦੋ ਨੰਬਰ ਦੇ ਮੱਲ ਆਉਣਗੇ। ਭਾਈ ਮਾਲੀ ਦੀ ਕੁਸ਼ਤੀ ਕਰਾਈਏ ਹੁਣ।
ਹੈਲੋ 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 ਲੈ ਬਈ, ਇੱਕ ਮਿੰਟ ਭਾਜੀ। ਲਾਲ ਕੋਟ ਜੀ ਸਰਪੰਚ ਬੈਣੀ ਤੋਂ ਕਹਿੰਦੇ ਇੱਕੀ ਹਜ਼ਾਰ। ਕੁਲਦੀਪ ਜੀ, ਤੁਸੀਂ ਭਲਵਾਨ ਜੀ ਇਹਨਾਂ ਲੈ ਲਓ ਧਿਆਨ, ਜਿਹੜਾ ਜਿੱਤੇਗਾ ਉਹਦੇ ਲਈ ਪੁਆਇੰਟ ਤੇ ਕੁਸ਼ਤੀ ਹੋਣੀ ਹੈ। ਖੁੱਲੇ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਲਾ ਬਈ, ਦੋ ਮਿੰਟ ਦਾ ਸਮਾਂ ਹੋਊਗਾ, ਜਿਹੜਾ ਪਹਿਲਵਾਨ ਵਿਰੋਧੀ ਪਹਿਲਵਾਨ ਨੂੰ ਫੜ ਕੇ ਥੱਲੇ ਮਾਰੂਗਾ, ਦੋਵੇਂ ਗੋਡੇ ਜ਼ਮੀਨ ਨਾਲ ਲਾ ਦੂਗਾ, ਜੇਤੂ ਕਰਾਰ ਹੋਊਗਾ। ਔਰ ਇੱਕੀ ਹਜ਼ਾਰ ਲਾਭ ਸਰਪੰਚ ਕਿਹੜਾ ਬੱਚੀ ਕੋਟ ਤੋਂ ਕਹਿੰਦੇ ਜਿਹੜਾ ਜਿੱਤੂ ਉਹ ਤੋਂ ਉਹਦੇ ਵਾਸਤੇ ਇੱਕੀ ਹਜ਼ਾਰ ਜੀ। ਇੱਕ ਮਾਰੋ ਤਾੜੀ। ਇਸ ਦੇ ਨਾਲ ਹੀ ਇੱਕ ਹੋਰ ਕੁਸ਼ਤੀ ਹੋਣੀ ਹੈ ਜੀ। ਆ ਜਾਓ ਪਹਿਲਵਾਨ ਜੀ, ਜੱਗਾ ਜੰਮੂ ਤੇ ਹਰਸ਼ ਜੱਖੇਵਾਲਾ ਵਿੱਚ।
ਆ ਬਈ, ਆ ਵੇਖੋ ਸਾਹਮਣੇ ਦੋ ਮਿੰਟ ਦੀ ਕੁਸ਼ਤੀ, ਇੱਕ ਮਿੰਟ ਦਾ ਮੁੱਲ ਸਾਢੇ ਦਸ ਹਜ਼ਾਰ, ਦੋ ਮਿੰਟ ਦਾ ਮੁੱਲ ਇੱਕੀ ਹਜ਼ਾਰ।
ਹਰਸ਼ ਆ ਜਾਓ, ਆ ਜਾਓ।
ਆਓ ਆਓ, ਕੀ
ਇਹ ਹੈ
ਉਹ ਕੀ
ਪੁਆਇੰਟ ਨਹੀਂ ਬਣਿਆ ਹਾਲੇ, ਪੁਆਇੰਟ ਨਹੀਂ ਬਣਿਆ।
ਨਹੀਂ ਬਣਿਆ, ਅਜੇ ਨਹੀਂ ਬਣਿਆ, ਅਜੇ ਨਹੀਂ ਬਣਿਆ। ਇਹ ਆਓ ਬਣ ਲੱਗਿਆ ਈ।
ਹਾਂ, ਪੰਮਾ ਜਿੱਤ ਗਿਆ ਜੀ,
ਓਹੋ, ਆਹ ਪੁਆਇੰਟ
ਜਿੱਤ ਗਿਆ ਭਾਜੀ।
ਜਿੱਤ ਗਿਆ ਜੀ।
ਭਾਈ, ਪਹਿਲਾਂ ਸਾਡੇ ਲਾਡੀ ਨੰਬਰਦਾਰ ਸਾਹਿਬ ਉਹਨਾਂ ਵੱਲੋਂ ਹੁਕਮ ਆਇਆ ਵੀ ਲੱਕੀ ਕਹਾਲੀ ਤੇ ਸ਼ੁਭ ਰਾਏਵਾਲ, ਭਾਈ ਇਹ ਦੋਨੋਂ ਮਾਲੀ ਹੁਣ ਆ ਜਾਣ ਵਾਲੀ ਬੇਨਤੀ ਆ।
ਹੈਲੋ ਹੈਲੋ ਹੈਲੋ, ਇਹ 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 ਭਾਈ, ਇਹ ਹੋਣ ਲੱਗੀ ਇੱਕ ਕੁਸ਼ਤੀ ਤੋਂ ਬਾਅਦ ਇਹ ਹੋਈ।
ਬਈ ਜਿੱਤਰਾ
ਆਓ ਲੱਕੀ ਜੀ, ਸ਼ੁਭਮ ਜੀ, ਆਓ ਬੈਠੋ ਹੁਣ।
ਹਾਂਜੀ, ਆ ਗੱਲ
ਇਹ ਇਧਰ ਬੜੀ ਸੋਹਣੀ ਕੁਸ਼ਤੀ ਆ ਜੀ।
ਕੋਈ ਜਿੱਤ ਜੇ ਕੋਈ ਹਾਰ ਜੇ ਵੱਖਰੀ ਗੱਲ ਹੈ, ਪਰ ਗਿੰਦਰਾ ਇੱਕ ਮਿੰਟ ਜੀ, ਜੇ ਕੋਈ ਜਿੱਤ ਜੇ ਕੋਈ ਹਾਰ ਜੇ ਵੱਖਰੀ ਗੱਲ ਹੈ, ਪਰ ਗਿੰਦਰ ਦੁਨੀਆ ਨੇ ਤੈਨੂੰ ਪਸੰਦ ਕੀਤਾ ਹੈ ਗਿੰਦਰਾ।
ਹਰਸ਼ ਜੱਟੇਵਾਲ ਤੇ ਜੱਗਾ ਜੰਮੂ। ਚਲੋ ਜੀ।
ਕਾਲੂ ਸਾਹਿਬ, ਪਰਮਿੰਦਰ ਪੱਟੀ ਤੇ ਦੀਪਕ ਕੱਕਰਨ, ਭਾਈ ਇਹ ਵੀ ਮੰਨ ਆ ਜਾਣ। ਲੱਕੀ ਜੀ ਆ ਜਾਓ ਹੁਣ, ਕਦੋਂ ਦੀਆਂ ਆਵਾਜ਼ਾਂ ਦੇ ਰਹੇ ਆ। ਸ਼ੁਭਮ ਰਾਏਵਾਲ ਆਓ ਪ੍ਰਧਾਨ ਜੀ, ਹੁਣ ਬੇਨਤੀ ਹੈ, ਹੁਣ ਸਮਾਂ ਨਹੀਂ ਇਜਾਜ਼ਤ ਦੇ ਰਿਹਾ, ਲਾਈਟਾਂ ਦਾ ਸਮਾਂ ਹੈ।
ਹਾਂਜੀ, ਹਰਸ਼ ਬੱਚੇ ਵਾਸਤੇ ਜੱਗਾ ਜੀ, ਕਰੋ ਕੁਸ਼ਤੀ ਸ਼ੁਰੂ ਜੀ। ਇਹ ਪਰਚੀ ਲੈ ਲੈਣਾ ਕਮੇਟੀ ਕੋਲੋਂ ਜੀ।
ਪਰਮਿੰਦਰ ਪੱਟੀ ਤੇ ਦੀਪਕ।
ਆ ਚੱਲ ਗਏ।